ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7-8 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 10 ਜੁਲਾਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਔਰ ਮੌਨਸੂਨ ਦੀ ਕੀ ਕੰਡੀਸ਼ਨਸ ਹੋਣਗੀਆਂ ਆਉਂਦੇ ਦਿਨਾਂ ਦੇ ਵਿੱਚ, ਕਿੰਨਾ ਕੁ ਵਿਸਤਾਰ ਮੌਨਸੂਨ ਦਾ ਵੇਖਣ ਨੂੰ ਮਿਲੇਗਾ। ਸੋ ਇਸ ਲਈ ਜਾਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਆਥਣ ਦੇ ਲਗਭਗ 6:30 ਵੱਜਣ ਜਾ ਰਹੇ ਆ। 2 ਜੁਲਾਈ ਦਾ ਦਿਨ ਆਖਰੀ ਪੜਾਅ 'ਤੇ ਹੈ। ਜਿਵੇਂ ਕਿ ਸਾਨੂੰ ਅਪਡੇਟ ਪਹਿਲਾਂ ਵੀ ਦੇ ਚੁੱਕੇ ਹਾਂ ਕਿ ਮੌਨਸੂਨ ਟਰਫ ਜਿਹੜੀ ਪੰਜਾਬ ਹਰਿਆਣਾ ਦੇ ਉੱਪਰ ਬਣੀ ਹੋਈ ਸੀ ਤੇ ਉਹ ਹੁਣ ਹੇਠਾਂ ਖਿਸਕ ਚੁੱਕੀ ਹੈ। ਮੱਧ ਪ੍ਰਦੇਸ਼, ਦੱਖਣ ਪੂਰਬੀ ਰਾਜਸਥਾਨ ਤੇ ਯੂਪੀ ਦੇ ਪੂਰਬੀ ਭਾਗ, ਬਿਹਾਰ, ਝਾਰਖੰਡ, ਇਹਨਾਂ ਖੇਤਰਾਂ ਦੇ ਵਿੱਚ ਜਿਹੜੀਆਂ ਮੌਨਸੂਨ ਟਰਫ ਇਸ ਵੇਲੇ ਮੌਜੂਦ ਹੈ ਤੇ ਇਹਨਾਂ ਹੀ ਖੇਤਰਾਂ ਦੇ ਵਿੱਚ ਤਗੜੀ ਝੱਟ ਜਿਹੜੀ ਮੀਂਹਾਂ ਦੀ ਇਸ ਵੇਲੇ ਵੇਖਣ ਨੂੰ ਮਿਲ ਰਹੀ ਹੈ। ਜੇਕਰ ਆਪਾਂ ਇੱਕ ਲਾਈਨ ਖਿੱਚ ਦਈਏ ਤਾਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਇਸ ਲਾਈਨ ਦੇ ਥੱਲੇ ਥੱਲੇ ਜਿਹੜੀ ਹੈ ਇਸ ਵੇਲੇ ਮੌਨਸੂਨ ਦੀ ਟਰਫ ਹੈ ਜਿਹੜੀ ਉਹ ਮੌਜੂਦ ਹੈ। ਸਕਰੀਨ 'ਤੇ ਦੇਖ ਵੀ ਸਕਦੇ ਹਾਂ ਜੀ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਤਗੜੇ ਬੱਦਲ ਬਣ ਰਹੇ ਨੇ, ਭਾਰੀ ਮੀਂਹ ਇੱਥੇ ਦਰਜ ਹੋ ਰਹੇ ਆ। ਮੱਧ ਪ੍ਰਦੇਸ਼ ਦੇ ਵਿੱਚ ਵੀ ਭਾਰੀ ਮੀਂਹ ਦਰਜ ਹੋ ਰਿਹਾ ਹੈ। ਯੂਪੀ ਦੇ ਪੂਰਬੀ ਭਾਗ, ਆਗਰਾ, ਬਰੇਲੀ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਦਰਜ ਹੋ ਰਹੇ ਆ ਔਰ ਝਾਰਖੰਡ, ਬਿਹਾਰ ਦੇ ਵਿੱਚ ਇਸ ਵੇਲੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਆ ਲਗਾਤਾਰ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋ ਰਿਹਾ। ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਜੰਮੂ ਦੀ ਗੱਲ ਕਰੀਏ ਜਾਂ ਫਿਰ ਉੱਤਰੀ ਰਾਜਸਥਾਨ ਦੀ ਗੱਲ ਕਰੀਏ, ਉੱਤਰੀ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਦੱਖਣ ਪੱਛਮੀ, ਉੱਤਰੀ ਪੂਰਬੀ ਭਾਗਾਂ ਦੀ ਗੱਲ ਕਰੀਏ, ਨਵੀਂ ਦਿੱਲੀ, ਗੁਰੂਗ੍ਰਾਮ, ਨੋਇਡਾ ਦੀ ਗੱਲ ਕਰੀਏ, ਯੂਪੀ ਦੇ ਪੱਛਮੀ ਭਾਗ ਦੀ ਗੱਲ ਕਰੀਏ, ਤੇ ਸਾਰੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਠੀਕ ਠਾਕ ਬਣਿਆ ਹੋਇਆ। ਹਾਲਾਂਕਿ ਕਿਤੇ ਨਾ ਕਿਤੇ ਕੁਝ ਥਾਵਾਂ 'ਤੇ ਜਿਹੜੀ ਟਾਵੀਂ ਟਾਵੀਂ ਬੱਦਲਵਾਈ ਇਸ ਵੇਲੇ ਮੌਜੂਦ ਹੈ ਤੇ ਬਾਕੀ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਹਨਾਂ ਖੇਤਰਾਂ ਦੇ ਵਿੱਚ ਸਾਫ਼ ਹੈ। ਸੋ ਅੱਜ ਤੇ ਕੱਲ੍ਹ, ਯਾਨੀ ਕਿ ਅਗਲੇ ਜਿਹੜੇ 24 ਘੰਟੇ ਨੇ, ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਜੇਕਰ ਕੁਝ ਭਾਗਾਂ ਦੇ ਵਿੱਚ ਲਿਮਟਿਡ ਬੱਦਲਵਾਈ ਬਣਦੀ ਵੀ ਹੈ ਤੇ ਕੁਝ ਸੀਮਿਤ ਖੇਤਰਾਂ ਨੂੰ ਕਵਰ ਕਰੇਗੀ। ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਹਲਕੇ ਛਰਾਟੇ ਲੱਗ ਜਾਣ, ਬਾਕੀ ਬਹੁਤੇ ਭਾਗਾਂ ਦੇ ਵਿੱਚ ਮੌਸਮ ਅੱਜ ਰਾਤ ਵੀ ਤੇ ਕੱਲ੍ਹ ਦਿਨ ਦੇ ਵਿੱਚ ਵੀ ਸਾਫ਼ ਰਹਿਣ ਦੀ ਉਮੀਦ ਹੈ। 4 ਤਰੀਕ ਨੂੰ ਵੀ ਬਹੁਤੇ ਭਾਗਾਂ ਦੇ ਵਿੱਚ ਮੌਸਮ ਦੇ ਸਾਫ਼ ਰਹਿਣ ਦੇ ਹੀ ਆਸਾਰ ਨੇ। 4 ਤਰੀਕ ਦੀ ਸ਼ਾਮ ਤੱਕ ਜਾਂ ਕਹਿ ਲਈਏ ਰਾਤ ਤੱਕ ਕੋਈ ਵੱਡੀ ਹਲਚਲ ਮੌਨਸੂਨ ਵਾਲੇ ਪੱਖ ਤੋਂ ਵੇਖਣ ਨੂੰ ਨਹੀਂ ਮਿਲੇਗੀ। ਸੋ ਇੱਕ ਤਾਂ ਪੱਛਮੀ ਸਿਸਟਮ ਆ ਰਿਹਾ ਜੀ, ਜਿਹੜਾ ਕਿ 6-7 ਦੇ ਲਾਗੇ ਉੱਤਰ ਭਾਰਤ ਨੂੰ ਜਿਹੜਾ ਪ੍ਰਭਾਵਿਤ ਕਰ ਸਕਦਾ। ਦੂਜੇ ਪਾਸੇ 6-7 ਤਰੀਕ ਨੂੰ ਹੀ ਮੌਨਸੂਨ ਦੀ ਜਿਹੜੀ ਟਰਫ ਹੈ, ਜਿਹੜੀ ਇਸ ਭਾਗਾਂ ਦੇ ਵਿੱਚ ਮੌਜੂਦ ਹੈ, ਇਹਨੇ ਖਿਸਕ ਜਾਣਾ ਉੱਤੇ ਨੂੰ। ਫਿਰ ਤੋਂ ਜਿਹੜੀ ਆ ਪੰਜਾਬ ਹਰਿਆਣਾ ਦੇ ਉੱਪਰ ਜਿਹੜਾ ਆ ਇਹ ਮੌਨਸੂਨ ਟਰਫ ਖਿਸਕ ਜਾਏਗੀ। ਦੱਖਣ ਤੋਂ ਜਿਹੜਾ ਉੱਤਰੀ ਭਾਗਾਂ ਦੇ ਵਿੱਚ ਮੌਨਸੂਨ 'ਤੇ ਜਿਹੜੀਆਂ ਕਾਰਵਾਈਆਂ ਫਿਰ ਵੇਖਣ ਨੂੰ ਮਿਲਣਗੀਆਂ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ ਤੇ ਹਿਮਾਚਲ, ਜੰਮੂ ਦੇ ਵਿੱਚ ਜਿਹੜੇ ਫਿਰ ਅਗਲੇ 4-5 ਦਿਨ ਹੋਣਗੇ, ਯਾਨੀ ਕਿ 6, 7, 8, 9, 10, ਇਹਨਾਂ ਤਰੀਕਾਂ ਦੇ ਦਰਮਿਆਨ ਭਾਰੀ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਬਹੁਤੀ ਗੱਲਬਾਤ ਆਪਾਂ ਕਰਨੀ ਨਹੀਂ ਹੈ ਤੇ ਆਉਂਦੇ 48 ਘੰਟੇ ਲਗਭਗ ਠੀਕ ਰਹਿਣ ਦੇ ਆਸਾਰ ਨੇ ਮੌਸਮ ਦੇ, ਉਸ ਤੋਂ ਬਾਅਦ ਤਬਦੀਲੀ ਸੰਭਵ ਹੈ। 6 ਤਰੀਕ ਤੋਂ ਲੈ ਕੇ 10 ਦੇ ਵਿਚਕਾਰ ਭਾਰੀ ਮੀਂਹ ਦੇ ਜਿਹੜੇ ਅਲਰਟ ਹੈ ਉਹ ਵੀ ਜਾਰੀ ਕਰ ਦਿੱਤੇ ਨੇ। ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੱਲ੍ਹ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕੋਈ ਵੱਡੇ ਪੱਧਰ 'ਤੇ ਕੋਈ ਹਲਚਲ ਨਹੀਂ ਹੈ। ਪਰਸੋਂ ਦੀ ਗੱਲ ਕਰੀਏ, ਵੱਡੇ ਪੱਧਰ 'ਤੇ ਕੋਈ ਹਲਚਲ ਨਹੀਂ ਹੈ।
5 ਤਰੀਕ ਤੋਂ ਥੋੜ੍ਹੀ ਬਹੁਤ, ਕਿਉਂਕਿ ਮੌਨਸੂਨ ਟਰਫ ਖਿਸਕਦੀ ਹੋਈ 5 ਤਰੀਕ ਨੂੰ ਉੱਤੇ ਆਏਗੀ ਪੰਜਾਬ ਹਰਿਆਣੇ ਦੇ, ਜਿਹਦੇ ਨਾਲ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਲਿਮਟਿਡ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। 6 ਤਰੀਕ ਨੂੰ ਔਰੇਂਜ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ, ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਇਹਨਾਂ ਸੂਬਿਆਂ ਦੇ ਵਿੱਚ, ਭਾਵੇਂ ਉਹ ਮਾਝਾ ਖੇਤਰ ਹੈ, ਮਾਲਵਾ, ਦੁਆਬਾ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਚਾਂਸ ਬਣਦੇ ਜਾਪ ਰਹੇ ਨੇ 6, 7, 8, 9 ਇਹਨਾਂ ਤਰੀਕਾਂ ਦੇ ਦਰਮਿਆਨ। ਕੁੱਲ ਮਿਲਾ ਕੇ ਜੀ 6 ਤੋਂ ਲੈ ਕੇ 10, 11, 12 ਤਰੀਕ ਤੱਕ ਮੌਨਸੂਨ ਐਕਟਿਵ ਰਹੇਗੀ ਪੰਜਾਬ, ਹਰਿਆਣਾ ਦੇ ਵਿੱਚ, ਉੱਤਰੀ ਰਾਜਸਥਾਨ ਦੇ ਵਿੱਚ, ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ, ਤੇ ਇਹਨਾਂ ਭਾਗਾਂ ਨੂੰ ਵੱਡੇ ਪੱਧਰ ਤੇ ਫਿਰ ਮੀਂਹ ਝੱਖੜ ਦੇ ਜਿਹੜੇ ਐਲਾਨ ਨੇ ਜਾਂ ਕਹਿ ਲਈਏ ਕਿ ਅਲਰਟ ਨੇ, ਉਹ ਜਾਰੀ ਕਰ ਸਕਦਾ ਮੌਸਮ ਵਿਭਾਗ। ਜਾਰੀ ਕਰ ਵੀ ਦਿੱਤੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਅਲਰਟ ਫਿਰ ਤੋਂ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਹੋਣਗੇ। ਪਹਾੜਾਂ ਦੇ ਵੱਲ ਜਾਣ ਵਾਲੇ ਸਾਵਧਾਨ, ਫਿਰ ਤੋਂ ਅਸੀਂ ਬੇਨਤੀ ਕਰ ਦਈਏ, ਕਿਉਂਕਿ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਟਰਫ ਜਿਹੜੀ ਹੇਠਾਂ ਖਿਸਕ ਚੁੱਕੀ ਹੈ, ਥੋੜ੍ਹੀ ਬਹੁਤ ਕਾਰਵਾਈਆਂ ਉੱਥੇ ਘਟਣਗੀਆਂ ਮੀਂਹਾਂ ਦੀਆਂ, ਪਰ 6 ਤਰੀਕ ਤੋਂ ਵੱਡੇ ਪੱਧਰ ਤੇ ਫਿਰ ਤੋਂ ਕਾਰਵਾਈਆਂ ਮੀਂਹਾਂ ਦੀਆਂ ਜਿਹੜੇ ਮੌਨਸੂਨ ਦੀ ਸਦਕਾ ਪਹਾੜਾਂ ਦੇ ਵਿੱਚ ਵਧਣਗੀਆਂ, ਜਿਹਦੇ ਨਾਲ ਫਿਰ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਸਕਦੀਆਂ ਨੇ 6 ਤਰੀਕ ਤੋਂ ਬਾਅਦ। ਇਜਾਜ਼ਤ ਦਿਓ, ਧੰਨਵਾਦ।